ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡੇ ਸਾਰਿਆਂ ਦਾ ਸਵਾਗਤ ਹੈਗਾ Dhatt Family Vlogs ਦੇ ਵਿੱਚ। ਸਾਰੇ ਜਣੇ ਸਾਨੂੰ ਸਬਸਕ੍ਰਾਈਬ ਕਰ ਲਿਓ। Thank you ਸਾਰਿਆਂ ਦਾ। ਸਾਰੇ ਜਣੇ ਸਾਡੀ ਦੀਵਾਲੀ ਸੀਗੀ ਕੱਲ੍ਹ ਤੇ ਕੱਲ੍ਹ ਹੀ ਸਾਡੇ 300 ਸਬਸਕ੍ਰਾਈਬਰ ਕੰਪਲੀਟ ਕਰਾਤੇ। ਤੇ ਹੁਣ thank you. ਕੱਲ੍ਹ ਸਾਡੀ ਜਿਹੜੀ ਸੀ ਦੀਵਾਲੀ, ਦੀਵਾਲੀ ਤੇ ਅਸੀਂ ਪਟਾਕੇ ਵਜਾਏ ਸੀਗੇ, ਫਿਰ ਵੀ ਸਾਡੇ ਅੱਧੇ ਬਚ ਗਏ, ਉਹ ਅਸੀਂ ਅੱਧੇ ਅੱਜ ਰਾਤ ਨੂੰ ਵਜਾਵਾਂਗੇ। ਪੈਰਾਸ਼ੂਟ ਵੀ ਸੀਗਾ ਵੱਧ, ਉਹ ਵੀ ਅਸੀਂ ਅੱਜ ਹੀ ਰਾਤ ਨੂੰ ਵਜਾਵਾਂਗੇ। ਤੇ ਹੁਣ ਮੈਂ ਖਾਣ ਲੱਗੀ ਹਾਂ ਰੋਟੀ। ਚਲੋ ਤੁਹਾਨੂੰ ਰੋਟੀ ਖਾਂਦੀ।
ਰੋਟੀ ਖਾਣੀ ਆ ਕੇ ਖਾ ਲਓ। ਹੁਣ ਅਸੀਂ ਖਾਣ ਲੱਗੇ ਆ। ਆਹ ਖਾਂਦੀ ਪਈ ਆ ਔਰ ਗੋਭੀ ਦੀ ਸਬਜ਼ੀ। ਇਹਨੂੰ ਆਲੂ ਉਲੂ ਜ਼ਿਆਦਾ ਪਸੰਦ ਆ। ਹੁਣ ਅਸੀਂ ਵੀ ਖਾਣਾ, ਜਿਹਨੇ ਜਿਹਨੇ ਖਾਣੀ ਆ ਕੇ ਖਾ ਲਓ। ਹੁਣ ਤੁਹਾਨੂੰ ਆਪਾਂ ਮਿਲਾਂਗੇ ਬਾਅਦ ਵਿੱਚ।
ਅੱਜ ਸੀਗੀ ਸਾਨੂੰ ਹੌਲੀਡੇ ਤੇ ਅਸੀਂ ਕੀਤਾ ਇੰਜੋਏ ਤੇ ਦੁਬਾਰੇ ਨੀਂਦ ਪੂਰੀ ਹੋ ਗਈ ਸਾਡੀ। ਕੱਲ੍ਹ ਨੂੰ ਜਾਣਾ ਹੁਣ ਸਕੂਲੇ। ਚਲੋ ਹੁਣ ਜਾ ਕੇ ਅਸੀਂ ਮੰਮਾ ਕੋਲ ਬਹਿੰਦੇ ਆ। ਮੰਮਾ ਜੀ, ਕੀ ਕਰਦੇ ਆ ਅੱਜ?
ਕੁਛ ਨਹੀਂ। ਹੈਲੋ ਜੀ ਸਾਰਿਆਂ ਨੂੰ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਉਮੀਦ ਹੈ ਕਿ ਕੱਲ੍ਹ ਦੀ ਦੀਵਾਲੀ ਸਾਰਿਆਂ ਦੀ ਬਹੁਤ ਵਧੀਆ ਲੰਘੀ ਹੋਊਗੀ। ਸਾਡੀ ਵੀ ਦੀਵਾਲੀ ਬਹੁਤ ਵਧੀਆ ਲੰਘੀ, ਬੱਚਿਆਂ ਨੇ ਇੰਜੋਏ ਕੀਤਾ, ਖਾਣ ਪੀਣ ਨੂੰ ਬਣਾ ਦਿੱਤਾ ਸੀ ਇਹਨਾਂ ਨੂੰ, ਪਟਾਕੇ ਪਟੂਕੇ ਲਿਆਤੇ, ਨਵੇਂ ਕੱਪੜੇ ਲੈ ਤੇ, ਜਿੰਨਾ ਕੁ ਹੋ ਸਕਿਆ ਅਸੀਂ ਆਪਣੇ ਬੱਚਿਆਂ ਲਈ ਕੀਤਾ। ਸਾਰੇ ਕਰਦੇ ਆ, ਅਸੀਂ ਕੋਈ ਅਨੋਖਾ ਨਹੀਂ ਕੀਤਾ ਉੱਦਾਂ। ਚਲੋ ਬਹੁਤ ਵਧੀਆ। ਸਾਡੇ ਇੱਦਾਂ ਆ, ਆਪਣੇ ਆਪਣੇ ਪਿੰਡਾਂ ਦਾ ਰਿਵਾਜ ਹੁੰਦਾ ਆ। ਸਾਡੇ ਪਿੰਡ ਇੱਦਾਂ ਆ, ਜਿੰਨੀਆਂ ਸਾਡੇ ਛੋਟਾ ਜਿਹਾ ਪਿੰਡ ਆ, ਜਿੰਨੀਆਂ ਸਾਡੇ ਧਾਰਮਿਕ ਸਥਾਨ ਆ, ਖੇਤਾਂ ਦਾ ਖੂਹ ਤੇ ਸਰਕਾਰੀ ਬੋਰ, ਸਾਰੇ ਥਾਂ ਅਸੀਂ ਦੀਵੇ ਕਰਦੇ ਆ। ਕਈ ਹੁੰਦਾ ਆਪਣੇ ਗੁਰਦੁਆਰਾ ਸਾਹਿਬ ਚਲ ਜਾਂਦੇ ਆ, ਬਸ ਉੱਥੇ ਦੀਵੇ ਕਰੇ ਆਉਂਦੇ, ਪਰ ਸਾਡੇ ਸਾਰੇ ਥਾਂ ਹੀ ਅਸੀਂ ਦੀਵੇ ਕਰੀਦੇ। ਸਾਡਾ ਬਲੌਗ ਅੱਜ ਦਾ ਜਿੱਦਾਂ ਲੰਬਾ ਹੋ ਗਿਆ ਸੀਗਾ, ਤਾਂ ਥੋੜ੍ਹਾ ਅਸੀਂ ਅੱਜ ਐਡ ਕਰਾਂਗੇ ਵਿਸ਼ਕਰਮਾ ਡੇ ਵਾਲੇ ਦਿਨ। ਦੋ ਤਿੰਨ ਜਗ੍ਹਾ ਤੇ ਜਿੱਦਾਂ ਬਲੌਗ ਵੀਡੀਓ ਬਣਾਈ ਸੀ ਮੈਂ ਵੀ, ਉਹ ਅਸੀਂ ਵਿੱਚ ਪਾਵਾਂਗੇ। ਆ ਸਾਡੀਆਂ ਲਾਸਟ ਵਾਰ ਦੀਆਂ ਤੋਰੀਆਂ ਚਾਰ ਕੁ ਲੱਭੀਆਂ ਸੀ, ਚਾਰ ਕੁ ਬਣਾ ਲੈਣੀਆਂ ਹੁਣ। ਅੱਜ ਵਿਸ਼ਕਰਮਾ ਡੇ ਸੀਗਾ ਤਾਂ ਕੋਈ ਸਬਜ਼ੀ ਵਾਲਾ ਵੀ ਨਹੀਂ ਆਇਆ ਸਾਡੇ। ਕੱਲ੍ਹ ਗੋਭੀ ਬਣਾ ਲਈ ਸੀ, ਪਰਸੋਂ ਆਲੂ ਮਟਰ, ਆਲੂ ਮਟਰਾਂ ਦੀ ਇੱਕ ਕੌਲੀ ਪਈ ਆ। ਪਤਾ ਨਹੀਂ ਹੁਣ ਇਹਨਾਂ ਨੇ ਖਾਣੇ ਕਿ ਨਹੀਂ ਖਾਣੇ। ਹੁਣ ਆਹ ਚਾਰ ਕੁ ਤੋਰੀਆਂ ਮੰਮੀ ਕਹਿੰਦੇ ਉੱਥੇ ਲੱਗੀਆਂ ਆ ਵੇਲਾਂ ਨੂੰ ਪਿੱਛੇ ਸਾਡੇ ਘਰ ਸੁੱਕ ਜਾਣੀਆਂ, ਹੁਣ ਪੱਟ ਦੇਣੀਆਂ।
ਬਾਅਦ 'ਚ ਤਾਂ ਫਿਰ ਸੁੱਕ ਜਾਣੀਆਂ।
ਚਾਰ ਕੁ ਤੋਰੀਆਂ ਉਹ ਚਾਚੇ ਹੁਣਾਂ ਨੂੰ ਦੇਣੀਆਂ ਆ, ਜਿਹੜੀਆਂ ਚਾਰ ਕੁ ਦਿਨਾਂ ਤੱਕ ਵਧ ਜਾਊਗੀਆਂ। ਤਾਂ ਆਹ ਬਸ ਆਪਣੇ ਜੋਗੀਆਂ। ਤਾਂ ਨਿਆਣੇ ਤਾਂ ਨੱਕ ਮੂੰਹ ਕੱਢਦੇ ਰਹਿੰਦੇ, ਇਹਨਾਂ ਲਈ ਆਲੂ ਪਾਉਣੇ ਪੈਂਦੇ ਸਾਨੂੰ। ਕਈ ਆਲੂ ਭੈਣ ਭਰਾ ਨਹੀਂ ਪਾਉਂਦੇ, ਸਾਨੂੰ ਆਲੂ ਪਾਉਣੇ ਪੈਂਦੇ। ਸਾਡੇ ਤੋਰੀਆਂ ਆਲੂ ਵਾਲੀਆਂ ਬਣਦੀਆਂ, ਰਾਮ ਤੋਰੀਆਂ। ਤਾਂ ਉਹ ਵਾਲੀਆਂ ਵੀ ਅਸੀਂ ਦੋ ਕੁ ਵੀਡੀਓ ਐਡ ਕਰਾਂਗੇ, ਜਿੱਦਾਂ ਸਾਡੇ ਪਿੰਡ ਪੀਰਾਂ ਦੀ ਜਗ੍ਹਾ, ਲੱਖਾਂ ਦੇ ਦਾਤੇ ਦੀ ਜਗ੍ਹਾ, ਉਹਦੀ ਮੈਂ ਕਹਿੰਦੀ ਟੈਂਕੀ ਭਰ, ਸਾਡੀ ਟੈਂਕੀ ਭਰ ਗਈ ਸੀਗੀ, ਇਹ ਫਿਰ ਹੁਣ ਬੰਦ ਕਰਨ ਗਈ ਆ, ਇਹੀ ਵਲੌਗ ਬਣਾਉਂਦੀ ਪਈ ਆ। ਹਰਨੂਰ ਆਪਣੇ ਪਾਪਾ ਨਾਲ ਗਿਆ ਡੈਰੀ 'ਚ ਦੁੱਧ ਪਾਉਣ। ਅਸੀਂ ਸ਼ਾਮ ਨੂੰ ਦੁੱਧ ਡੈਰੀ 'ਚ ਪਾ ਦੇਈਦਾ ਆ। ਉੱਦਾਂ ਸਾਡੇ ਘਰ ਵੀ ਬਾਨਾਂ ਲੱਗੀਆਂ ਆ, ਕਿਉਂਕਿ ਸਾਡਾ ਖੇਤੀਬਾੜੀ ਦਾ ਹੀ ਕੰਮ ਆ, ਪਸ਼ੂ ਦਾ। ਅਸੀਂ ਤੁਹਾਨੂੰ ਆਪਣੇ ਵਲੌਗ ਦੇ ਵਿੱਚ ਹਵੇਲੀ ਵੀ ਦਿਖਾ ਲਈ ਦੀ, ਆਪਣਾ ਘਰ ਵੀ ਜਿੱਦਾਂ ਇਕੱਠਾ ਹੀ ਆ। ਤਾਂ ਜਿੱਦਾਂ ਸਾਡੇ ਪਿੰਡ ਦੇ ਵਿੱਚ ਪੀਰਾਂ ਦੀ ਜਗ੍ਹਾ, ਮਾਤਾ ਦੀ ਜਗ੍ਹਾ, ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ ਜਾਂ ਮਕਾਮ ਦੀ ਜਗ੍ਹਾ, ਜਿੱਥੇ ਸਾਡੇ ਸਾਲ ਪਸ਼ੂਆਂ ਦਾ ਕਰਾਇਆ ਜਾਂਦਾ। ਪਸ਼ੂਆਂ ਹਰੇਕ ਪਿੰਡਾਂ ਦੇ ਵਿੱਚ ਹੁੰਦਾ, ਜਿੱਦਾਂ ਮੇਰੇ ਪੇਕਿਆਂ ਦੇ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਰੱਖ ਕੇ ਸਾਲ ਕਰਾਉਂਦੇ ਆ। ਸਾਡੇ ਇੱਥੇ ਮਕਾਮ 'ਤੇ ਜਿੱਦਾਂ ਕਿ ਉਹ ਕਹਿੰਦੇ ਭਗਤ ਆਉਂਦਾ ਆ, ਉਹਦਾ ਕਰਾਉਂਦੇ ਆ। ਅਸੀਂ ਉੱਥੇ ਦਾ ਵੀ ਬਲੌਗ ਬਣਾਇਆ, ਉਹ ਵੀ ਤੁਹਾਨੂੰ ਵਿੱਚ ਐਡ ਕਰਕੇ ਦੱਸਾਂਗੇ। ਜਿੱਦਾਂ ਹੁਣ ਕਈ ਆਪਣੇ ਗੁਰਦੁਆਰਾ ਸਾਹਿਬ ਹੀ ਕਰਦੇ ਆ ਦੀਵੇ, ਅਸੀਂ ਉੱਥੇ ਵੀ ਕਰਦੇ। ਸਾਡੇ ਪਿੰਡ ਦੋ ਗੁਰਦੁਆਰਾ ਸਾਹਿਬ ਆ, ਇੱਕ ਰਵਿਦਾਸ ਮਹਾਰਾਜ ਜੀ ਦਾ, ਇੱਕ ਇੱਧਰ ਬਾਬਾ ਨਾਨਕ ਦੇਵ ਜੀ ਦਾ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਰਿਆਂ ਦੀਆਂ ਇੱਦਾਂ ਰੱਖੀਆਂ ਆ ਫੋਟੋਆਂ ਉੱਥੇ। ਗੁਰੂ ਨਾਨਕ ਦੇਵ ਜੀ ਦਾ ਹੁਣ ਮਨਾਉਣਾ ਆ ਇਹਨਾਂ ਦੇ, ਐਤਕੀ ਅਕੈਡਮੀ ਵਾਲਿਆਂ ਨੇ ਵੀ ਮਨਾਉਣਾ ਆ। ਹਰੇਕ ਸਾਲ ਅਕੈਡਮੀ ਵਾਲੇ ਮਨਾਉਂਦੇ ਆ, ਜਿੱਥੇ ਅਕਾਲ ਅਕੈਡਮੀ 'ਚ ਇਹ ਪੜ੍ਹਦੇ ਆ। 29 ਅਕਤੂਬਰ ਦਾ ਉਹਨਾਂ ਦਾ ਆ, ਉੱਥੇ ਇਹ ਭਾਗ ਲਊਗੇ, ਹਰਨੂਰ ਸੇਵਾ ਦੇ ਵਿੱਚ ਲਊਗਾ। ਤਾਂ ਇਹ ਹਾਰਮੋਨੀਅਮ 'ਤੇ ਸ਼ਬਦ ਇਹਨੂੰ ਤਿਆਰ ਕਰਵਾਇਆ ਇਹਨਾਂ ਦੇ ਮੈਡਮ ਨੇ, ਤਾਂ ਉਹ ਵੀ ਅਸੀਂ ਤੁਹਾਨੂੰ ਦਿਖਾ ਲਾਂਗੇ।
ਹਾਰਮੋਨੀਅਮ ਦੇ ਵਿੱਚ।
ਤਾਂ ਅਸੀਂ ਕੱਲ੍ਹ ਦਾ ਵੀ ਥੋੜ੍ਹਾ ਵਿੱਚ ਵਲੋਗ ਐਡ ਕਰਾਂਗੇ ਅੱਜ ਦੇ ਵਿੱਚ, ਕਿਉਂਕਿ ਅੱਜ ਦਾ ਫਿਰ ਬਹੁਤਾ ਬਣਿਆ ਹੀ ਨਹੀਂ ਸਾਤੋਂ। ਨਿਆਣੇ ਦਿਨੇ ਆਪਣਾ ਖੇਡਦੇ ਕਰਦੇ ਰਹੇ। ਤਾਂ ਵਧੀਆ ਨਿਕਲੀ ਸਾਰਿਆਂ ਦੀ ਦੀਵਾਲੀ। ਵਾਹਿਗੁਰੂ ਸੁੱਖੀ ਸਾਂਦੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੀ ਦੀਵਾਲੀ ਵਧੀਆ ਹੀ ਹੋਵੇ ਵਾਹਿਗੁਰੂ। ਸਾਡੀ ਵੀ ਵਧੀਆ ਨਿਕਲੀ ਆ ਬਹੁਤ। ਐਤਕੀ ਦੂਜਾ ਸੀਗਾ 2025 ਦੀ ਦੀਵਾਲੀ। ਉੱਦਾਂ ਹੀ ਨਾ ਦਿਲ ਨੂੰ ਧੱਕ ਧੱਕ ਜਿਹੀ ਪਤਾ ਨਹੀਂ ਪਹਿਲਾਂ ਹੀ ਹੁੰਦੀ ਵੀ ਦੀਵਾਲੀ, ਪਰ ਬਹੁਤ ਵਧੀਆ ਨਿਕਲੀ ਦੀਵਾਲੀ, ਕਿਉਂਕਿ ਐਤਕੀ ਜਿੱਦਾਂ ਰੌਲਾ ਜਿਹਾ ਪੈ ਗਿਆ ਵੀ ਕੋਈ ਕਹਿੰਦਾ 20 ਦੀ, ਕੋਈ ਕਹਿੰਦਾ 21 ਦੀ, ਪਰ ਨਹੀਂ, 21 ਦੀ ਸਾਰਿਆਂ ਨੇ ਮਨਾਈ।
ਹਾਂਜੀ। ਪਹਿਲੀ ਹੋ ਗਈ। ਨਹੀਂ, ਸਾਡੇ ਪਿੰਡ
ਤਾਂ ਮਨਾਈ ਸਾਰੇ ਸਾਡੇ ਭੈਣ ਭਰਾਵਾਂ ਨੇ ਵੀ ਆਪਣੇ ਜਿੰਨੇ ਸੀਗੇ ਆਪਣੇ ਤਕਰੀਬਨ ਹੁਸ਼ਿਆਰਪੁਰ ਏਰੀਏ 'ਚ 21 ਦੀ ਮੰਨੀ ਆ। ਬਾਕੀ ਜਿਨ੍ਹਾਂ ਨੇ 20 ਦੀ ਮਨਾਈ ਹੋਊਗੀ, ਚਲੋ ਉਹਨਾਂ ਲਈ ਵੀ ਵਧੀਆ। ਅੱਜ ਵਿਸ਼ਵਕਰਮਾ ਡੇ ਆ, ਤੁਹਾਨੂੰ ਵਿਸ਼ਵਕਰਮਾ ਡੇ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਉਹ ਵੀ ਮਨਾਇਆ, ਆਪਣਾ ਮੱਥਾ ਟੇਕਿਆ, ਸਕੂਟਰੀ, ਮੋਟਰਸਾਈਕਲ, ਵਾਸ਼ਿੰਗ ਮਸ਼ੀਨ ਇਹ ਵੀ ਚਲਾਈ। ਸਵੇਰੇ ਕੱਪੜੇ ਧੋਤੇ ਮੈਂ, ਮੱਥਾ ਸਾਰੇ ਟੇਕਿਆ। ਹੋਰ ਅੱਜ ਲਈ ਇੰਨਾ ਹੀ, ਬਾਕੀ ਬੱਚੇ ਹੁਣ ਗਾਹਾਂ ਕੰਟੀਨਿਊ ਕਰੂਗੇ ਵਲੌਗ।
ਹਾਂਜੀ।
ਮਾਤਾ ਦੀ ਜਗ੍ਹਾ।
ਆ ਸਿੰਦਰ, ਚਾਹ ਪੀ, ਚਾਹ ਪੀ ਲੈ, ਪ੍ਰਸ਼ਾਦ ਲੈ ਲਾ, ਚਾਹ ਪ੍ਰਸ਼ਾਦ ਲੈ ਲਾ।
ਇਹ ਜਗ੍ਹਾ ਮਕਾਮ ਦੀ, ਜਿੱਥੇ ਪਸ਼ੂਆਂ ਦੀ ਸੁੱਖ ਦਾ ਲੰਗਰ ਲੱਗਦਾ ਹੈ। ਸਾਰੇ ਆਏ ਆ ਦੇਖੋ, ਇੱਥੇ ਵੀ ਦੀਵੇ ਹੋਏ ਆ। ਇੱਥੇ ਸਾਡੇ ਪਸ਼ੂਆਂ ਦਾ ਸਾਲ ਕਰਾਇਆ ਜਾਂਦਾ ਸਾਡੇ ਪਿੰਡ ਵੱਲੋਂ।
ਹੁਣ ਅਸੀਂ ਆਏ ਸੀਗੇ ਖੇਤਾਂ ਨੂੰ ਤੇ ਪਤਾ ਨਹੀਂ ਮੈਂ ਇਹ ਕਦੋਂ ਚੱਕ ਕੇ ਲੈ ਕੇ ਆ ਗਈ ਹਾਂ। ਰੰਗ ਦੀ ਸੀਗੀ, ਰੰਗ ਖਤਮ ਹੋ ਗਿਆ ਸੀਗਾ ਇਹ 'ਚੋਂ। ਮੈਂ ਪਾਣੀ ਪਾਣੀ, ਮੈਂ ਸੋਚਿਆ ਬਾਹਰ ਮਿੱਟੀ ਆ ਖੇਤਾਂ ਵਿੱਚ ਤੇ ਮੈਂ ਬਣਾਵਾਂਗੀ ਇੱਥੇ ਕੁਛ ਸੱਚ ਹਾਟ ਹੂਟ। ਇੱਥੇ ਭਾਜੀ ਬੰਬ ਜੋ ਮੰਮਾ ਨੇ ਮਨਾ ਕੀਤਾ ਸੀਗਾ, ਇੱਥੇ ਪਾਪਾ ਵੱਢਦੇ ਪਏ ਆ। ਭਾਜੀ, ਭਾਜੀ, ਉਹ ਪਰੇ ਚਲਾ ਕੇ ਆਵੋ, ਇੱਥੇ ਨਹੀਂ ਚਲਾਉਣਾ।
ਹਾਂਜੀ। ਇੱਥੇ ਲਾਵਾਂ ਪਾਪਾ?
ਮੈਂ ਡਰ ਗਈ। ਡਰਨ ਲੱਗੇ।
ਯਾਰ ਨਿੱਕੇ ਨਿੱਕੇ ਟੋਟੇ ਨਾ ਬਣਾ ਤਾ ਤੇ ਸੜ ਲੱਗੂਗੀ ਫਿਰ ਤੇਰੇ। ਆ ਪੰਗੇ ਬੋਲ ਲੈਂਦੀ ਆ। ਓਕੇ।
ਭਾਜੀ ਨੂੰ ਪਾਪਾ ਦੱਸਦੇ ਪਏ ਆ, ਚਿਣ ਚਿਣ ਕੇ ਰੱਖਿਓ।
ਆਇਆ ਤੂੰ ਚੁੱਕੀ ਆ, ਆ ਜਾ।
ਆਪ ਕਰੋ ਭਾਜੀ। ਚਲੋ ਮੈਂ ਬਾਹਰ ਚੱਲਦੀ ਹਾਂ ਹੁਣ। ਤੇ ਭਾਜੀ ਛਿੱਟੇ ਤੋੜਦੇ ਪਏ ਆ ਤੇ ਉਹਦੇ ਕਾਂ ਪੰਛੀ ਜਾਂਦੇ ਪਏ ਆ ਸੁਨਸਾਨ। ਉਹਦੇ ਪਿੱਛੇ ਸਾਡੇ ਸਾਦੇ ਇੱਧਰ ਇੱਕ ਕਿਆਰਾ ਪੂਰਾ ਫਿਨਿਸ਼ ਹੋ ਚੁੱਕਾ ਆ ਪੱਠਿਆਂ ਦਾ। ਇੱਧਰ ਹਜੇ ਰਹਿੰਦਾ ਆ ਇੱਕ ਕਿਆਰਾ, ਇਹ ਫਿਨਿਸ਼ ਹੋਊਗਾ ਤੇ ਫਿਰ ਇੱਥੋਂ ਲੱਗਾਂਗੇ। ਤੇ ਦੂਜੇ ਕਿਆਰੇ ਵਿੱਚ ਕੁਛ ਬੀਜਿਆ ਆ ਜਾਂ ਬੀਜਣਾ, ਮੈਨੂੰ ਇੰਨਾ ਤਾਂ ਪਤਾ ਹੀ ਆ, ਬੀਜਣਾ ਜਾਂ ਬੀਜ ਲਿਆ ਹੋਣਾ ਹੈ, ਮੈਨੂੰ ਇੰਨਾ ਤਾਂ ਪਤਾ ਨਹੀਂ ਕਿਉਂਕਿ ਨਖੇਤਰ ਭਾਜੀ ਨੂੰ ਪਤਾ ਹੈਗਾ ਆ। ਤੇ ਹੁਣ ਭਾਜੀ ਨੇ ਕਿੰਨੇ ਸਾਰੇ ਛਿੱਟੇ ਤੋੜ ਲਏ ਆ, ਆਗੇ ਘੁੰਮਦੇ ਪਏ ਆ। ਭਾਜੀ ਹੁਣੇ ਸਿੱਟਣ ਚੱਲੇ ਆ। ਕਿੰਨੇ ਸਾਰੇ ਆ?
ਅੱਧੇ ਸਿੱਟੇ ਆਂਦੇ।
ਚਲੋ ਹੁਣ ਕਿੱਥੇ, ਚਲੋ ਭਾਜੀ ਹੁਣ ਸਿੱਟ ਕੇ ਆਉਂਦੇ ਆ। ਸੀ ਸਾਡੇ ਘਰ ਦੇ ਕੋਲ ਫਾਈਨਲ ਲੁੱਕ। ਦੀਵਾਲੀ ਤੋਂ ਦੂਜਾ ਦਿਨ ਆ, ਮੈਨੂੰ ਹਜੇ ਬਹੁਤ ਖੁਸ਼ੀ ਆ ਕਿਉਂਕਿ ਇੰਨੀ ਸੋਹਣੀ ਲੱਗਦੀ ਆ ਲੜੀਆਂ ਹਨਾ। ਤੇ ਇੱਥੇ ਮੰਮਾ ਜੀ ਰੋਟੀਆਂ ਬਣਾਉਂਦੇ ਪਏ ਆ।
ਖਾ ਲਓ ਜਿਹਨੇ ਰੋਟੀ ਖਾਣੀ ਵੀ। ਆਹੋ,
ਹਾਂਜੀ, ਟੇਸਟੀ ਟੇਸਟੀ। ਮੰਮਾ ਜੀ ਸਬਜ਼ੀ ਬਣਾ ਲਈ ਚੁੱਲ੍ਹੇ ਤੇ?
ਸਬਜ਼ੀ ਬਣ ਗਈ ਆ।
ਚੁੱਲ੍ਹੇ ਤੇ ਨਹੀਂ ਬਣਾਈ ਨਾ।
ਅਸੀਂ ਹੁਣ ਫੇਰ ਹਰਨੂਰ ਦੇ ਆ ਲੈ ਚਲਾ ਦਿੱਤੀ। ਹੁਣ ਫੇਰ ਹਰਨੂਰ ਦੇ ਨਾਲ ਆਈ ਆ ਕੋਠੇ ਤੇ, ਛੱਤ ਤੇ ਪਟਾਕੇ ਚਲਾਉਣ। ਇਹਦੇ ਹਜੇ ਕੱਲ੍ਹ ਦੇ ਖਤਮ ਨਹੀਂ ਹੋਏ ਸੀ ਪਟਾਕੇ।
ਬਹੁਤ ਪਈ ਆ।
ਆਹੋ, ਤੁਹਾਨੂੰ ਦਿਖਾਲਦੇ ਆ। ਆ ਸਾਡੀ ਲਾਡੋ ਆ ਆਪਣੀ ਮੋਮਬੱਤੀ ਇਹਦੇ ਨਾਲ ਫੁੱਲ ਝੜੀਆਂ ਵੱਡੀਆਂ, ਉਹ ਵੱਡੀਆਂ ਚਲਾ ਲਾ।
ਵਿੱਚ ਵਿੱਚ ਚੱਲ, ਵਿੱਚ ਵਿੱਚ ਖਤਮ।
ਆਹ ਦੇ ਹਰਨੂਰ ਹੁਣ ਆਤਿਸ਼ਬਾਜ਼ੀਆਂ ਚਲਾਉਣ ਲੱਗਾ।
ਉਹ ਮੇਰੀ ਉੱਥੇ ਜਾ ਕੇ ਡਿੱਗੀ। ਮੰਮਾ, ਮੰਮਾ ਜੀ ਇੱਕ ਗੱਲ ਦੀ ਫੁੱਲ ਉਹ ਜਿਹੜੇ ਸਾਡਾ ਆਸ਼ਵਾ ਚਲੇ, ਇੱਕ ਸਾਡੀ ਉੱਥੇ ਡਿੱਗੀ ਹੋਵਾ ਜਾ ਕੇ, ਇੱਕ ਸਾਡੇ ਪਿੱਛੇ ਡਿੱਗੀ ਹੋਵਾ।
ਹਾਂਜੀ,
ਉਹ ਸਾਡੀ ਥੋੜਾ
ਕੋਈ ਹਰਨੂਰ ਹੁਣ ਦੁਬਾਰਾ ਅਨਾਰ ਚਲਾਉਣ ਲੱਗਾ।
ਕਿ ਪਿੱਛੇ ਧਿਆਨ ਨਾਲ।
ਇਹ ਸਵੇਰ ਨੂੰ ਉੱਠ ਕੇ ਝਾੜੂ ਵੀ ਲਾਉਣਾ ਪੁੱਤ ਜੀ, ਸਕੂਲੇ ਜਾਣਾ।
ਖੁੱਲੇ ਜਾਣਾ।
ਸਾਡੀ
ਇਹ ਤਾਂ ਨੂਰ ਦੇਖ ਧੂੰਆਂ ਕਿੰਨਾ ਸਮੈਲ ਜਿਹੀ ਆਉਂਦੀ। ਨਿਆਣਿਆਂ ਨੂੰ ਚਾਅ ਰਹਿੰਦਾ ਜਦੋਂ ਜਿੱਦਾਂ ਵੱਡੇ ਹੋਣਾ ਆਪ ਹੀ ਹਟ ਜਾਣਾ ਇਹਨਾਂ ਨੇ। ਆ ਥੋੜੇ ਕੁ ਰਹਿ ਗਏ ਹਨਾ। ਆਹ ਦੇਖ ਅੰਨੂ ਦੇ ਤੇਰੀਆਂ ਬੜੀਆਂ ਉਹ ਫੁੱਲ ਝੜੀਆਂ ਮੁੱਕ ਗਈਆਂ ਜਿਹੜੇ ਪੌਪਸ ਵਾਲੇ ਸੀਗੇ, ਉਹ ਹੈਗੇ ਆ ਜਿਹੜੇ ਉਹ ਇੱਕ ਬੀੜੀ ਬੰਬ ਜਿਹੜੇ ਸੀ।
ਭਾਜੀ, ਮੇਰੇ ਲਾਈਟਰ ਨਾਲ ਹੈਗਾ ਮੋਮਬੱਤੀ। ਮੋਕ ਗਈਆਂ ਉਹਦੇ ਘਰ ਪਾਪ ਅਪ ਵਾਲੇ ਲਿਫਾਫੇ ਚ। ਇਹਨੂੰ ਬਾਅਦ ਚ ਚਲਾਉਣੀ
ਅਸੀਂ ਕਿਹਾ ਅੱਜ ਖਤਮ ਕਰ ਲਓ ਹੁਣ, ਜਿਹੜੇ ਹੈਗੇ ਫੇਰ ਸਾਂਭ ਸਾਂਭ ਕੇ ਰੱਖਣੇ, ਜਿਹੜੇ ਦੋ ਚਾਰ ਹੈਗੇ ਉਹ ਜਦੋਂ ਕਣਕ ਬੀਜਣੀ ਆ, ਕਾਂ ਕੂੰ ਪੈਂਦੇ ਰਹਿੰਦੇ ਆ ਜਾਨਵਰ, ਫੇਰ ਹਾਂ ਫੇਰ ਚਲਾ ਲਿਆ ਕਰਿਓ।
ਰੱਖ ਮੈਂ ਸਿਰ ਤੇ ਅੰਮਾ।
ਇਹ ਕੀ ਸਿੱਟਿਆ ਬੇਟਾ? ਆ ਲੈ ਪਟਾਕਾ ਚੱਲ ਗਿਆ।
ਇੱਕ ਹੋਰ।
ਸਾਰਿਆਂ ਦੇ ਵਧੀਆ ਖੁਸ਼ੀਆਂ ਖੇੜੇ ਲੈ ਕੇ ਦੀਵਾਲੀ ਆਈ ਆ, ਬਹੁਤ ਸੋਹਣਾ ਆਵੇ।
ਅੰਮਾ ਧੂੰਆਂ।
ਧੂੰਆਂ ਇੱਦਾਂ ਹੀ ਹੁੰਦਾ ਹੈ। ਵਧੀਆ ਰਵੇ ਸਾਰਿਆਂ ਦੇ। ਉਹ ਤਾਂ ਗੁਰਦੁਆਰਾ ਇੱਥੋਂ ਦੀਦਾ ਨੀ, ਵਿੱਚ ਸਫੈਦੇ ਆਉਂਦੇ ਆ, ਨਹੀਂ ਤਾਂ ਉਹ ਗੁਰਦੁਆਰਾ ਸਾਹਿਬ ਦੀ ਵੀ ਦਿਖਾ ਲੈਣੀ ਸੀਗੀ।
ਚੱਲ ਪਵੇ।
ਇਹ ਕਿਹੜਾ ਹੈ? ਠਾ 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 ਹੋ ਗਈ।
7 ਸਟਾਰ 7 ਸਟਾਰ 7 ਸ਼ਾਟ
ਸਾਡਾ ਕੱਲ੍ਹ ਦਾ ਬਲੌਗ ਵੀ ਦੇਖ ਲਿਓ ਸਾਰੇ ਜਣੇ। ਸਾਡਾ ਕੱਲ੍ਹ ਦਾ ਬਲੌਗ ਥੋੜ੍ਹਾ ਲੰਬਾ ਹੋ ਗਿਆ। ਅੱਜ ਅਸੀਂ ਸਵੇਰੇ ਡਾਊਨ ਦੂਜਾ ਪਾਇਆ ਹਨਾ, ਲੋ ਦੂਜਾ ਕਰਕੇ ਤਾਂ ਥੋੜ੍ਹਾ ਜਿਹਾ ਅਸੀਂ ਕੱਲ੍ਹ ਦਾ ਵਿੱਚ ਐਡ ਕਰਾਂਗੇ, ਥੋੜ੍ਹਾ ਜਿਹਾ ਅੱਜ ਦਾ ਵਿਸ਼ਵਕਰਮਾ ਡੇ ਵਾਲਾ ਹੈ, ਤਾਂ ਅੱਜ ਹੀ ਅਸੀਂ ਪਾ ਦੇਣਾ ਆ, ਭਾਵੇਂ 8 ਵਜੇ ਜਾਣ ਸਾਨੂੰ ਹਨਾ। ਹੁਣ 7 ਵੱਜ ਗਏ, ਨਿਆਣੇ ਪਟਾਕੇ ਕਹਿੰਦੇ ਪਹਿਲਾਂ ਚਲਾਉਣੇ ਆ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਇਹ ਬਣਾ ਲੈਂਦੇ, ਫਿਰ 2 ਕੁ ਦਿਨ ਨਾ ਬਣੂਗਾ ਸੱਤ। ਆਵਾਜ਼ ਆਈ ਹੈ ਨਾ ਆਤਿਸ਼ਬਾਜ਼ੀ ਦੀ।
ਮੇਰੇ ਬੀੜੀ ਬੰਬ ਨਾਲ ਹੀ ਆ।
ਆਹ ਬੋਤਲ 10 ਸਾਲ 15 ਹੋ ਗਏ ਅਸੀਂ ਆਤਿਸ਼ਬਾਜ਼ੀਆਂ ਚਲਾਉਣ ਨੂੰ ਰੱਖੀ ਹੋਈ, ਹਰੇਕ ਸਾਲ ਇਹਦੇ ਵਿੱਚ ਹੀ ਚਲਾਈ ਦੀਆਂ, ਇੱਦਾਂ ਸਾਂਭ ਕੇ ਰੱਖ ਦਈ ਦੀ। ਦੇਖੋ ਇਹ ਬੋਤਲ ਕਾਲੀ ਮੁੰਡਿਆ, ਇਹ ਹਾਏ ਮੈਨੂੰ ਡਰਾਤਾ।
ਮੰਮਾ ਡਰ ਗਏ।
ਆਹੋ ਮੈਂ ਕਿਹਾ ਕਿਤੇ ਚਲਾਤਾ ਮੇਰੇ।
ਵੀਡੀਓ ਚੱਲੇ, ਮੈਂ ਡਰ ਗਈ।
ਆਹੋ ਬੀੜੀ ਬੰਬ ਚਲਾਇਆ, ਮੈਂ ਡਰ ਗਈ।
ਓ ਮਾਈ ਗॉड।
ਮੰਮਾ ਮੰਮਾ ਮੰਮਾ,
ਇਹ ਆਤਿਸ਼ਬਾਜ਼ੀ ਚਲਾਉਂਦਾ ਪਿਆ।
ਚੱਲ ਪਵੇ।
ਪਾਪਾ ਕਹਿੰਦਾ ਮੈਂ ਵੀ ਆਂਦਾ, ਪਾਪਾ ਪਸ਼ੂਆਂ ਵਾਲਾ ਹੈ।
ਆ ਚਲਾਉਣਾ ਫਿਰ ਪੈਰਾਸ਼ੂਟ। ਮੈਂ ਪਹਿਲੀ ਖੋਲ ਲਿਆ, ਤੂੰ ਦੱਸਿਆ ਨਹੀਂ ਮੈਨੂੰ ਪੈਰਾਸ਼ੂਟ।
ਕੀ ਉਹ ਫਿਰ ਬਲਜੀਤ ਆਊਗਾ ਤੇਰਾ ਪਾਪਾ ਤਾਂ ਹੀ ਚਲਾਊਂਗਾ, ਮੈਂ ਥੋੜ੍ਹਾ ਨਾਲ ਚਲਾਉਣਾ। ਵੀ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡਾ ਸਾਰਿਆਂ ਦਾ thank you. ਸਾਡੇ 300 ਸਬਸਕ੍ਰਾਈਬਰ ਹੋ ਗਏ ਆ ਕੰਪਲੀਟ।
300।
ਚਲੋ ਇੱਕ ਤੋਂ ਅਸੀਂ ਸ਼ੁਰੂ ਕੀਤਾ ਸੀ, ਹੌਲੀ ਹੌਲੀ ਪੌੜੀ ਚੜ੍ਹਦੇ ਪਏ ਆ, ਪਰ ਆਪ ਸਭ ਦੇ ਅੱਗੇ ਬੇਨਤੀ ਆ ਵੀ ਸਾਡੇ ਸਬਸਕ੍ਰਾਈਬਰ ਬਹੁਤ ਘੱਟ ਆ। ਪਲੀਜ਼ ਜਿੰਨੇ ਵੀ ਸਾਡੇ ਬਲੌਗ ਦੇਖਦੇ ਹੁੰਦੇ, ਸਬਸਕ੍ਰਾਈਬਰ ਸਾਡੇ ਵਧਾਵੋ, ਸਾਡੇ ਬਹੁਤ ਘੱਟ ਆ, ਸਾਨੂੰ ਪਲੀਜ਼ ਸਬਸਕ੍ਰਾਈਬ ਕਰੋ। ਚੈਨਲ 'ਤੇ ਵਿਊ ਦੇ ਕੇ ਨਾ ਛੱਡ ਜਿਆ ਕਰੋ। ਆਹ ਫੋਨ ਵਿੱਚ ਆਉਂਦਾ, ਚਲ ਮੈਂ ਫੇਰ ਕਰਦੀ ਹਾਂ।
ਮੇਰੇ ਬਲੌਗ।
ਆਹ ਤੇ ਫੁੱਲਝੜੀ, ਸਾਡੀ ਫੁੱਲਝੜੀਆਂ
ਵਿੱਚ ਹੀ ਬੁਝ ਜਾਣੀ।
ਸਾਡੀ ਫੁੱਲਝੜੀ ਅੱਜ ਫੇਰ ਫੁੱਲਝੜੀਆਂ ਚਲਾਉਂਦੀ ਪਈ।
ਮੈਂ ਫੁੱਲਝੜੀਆਂ।
ਹੁਣ ਮੈਂ ਸਕਾਈ ਚਲਾਉਣ ਲੱਗਾ।
ਆ ਹਰਨੂਰ ਚਲਾਉਣ ਸਕਾਈ। ਚੱਲ ਚਲਾ ਲਾ ਫੇਰ ਪੁੱਤ, ਚੱਲੀਏ ਥੱਲੇ।
ਉੱਪਰ, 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 ਉਹ ਦੇ।
ਓ ਵਾਓ, ਕਿੰਨਾ ਸੋਹਣਾ ਹੈ ਨਾ। ਚਲੋ ਚਲੋ, ਨਿਆਣਿਆਂ ਦੇ ਮੁੱਕ ਚੱਲੇ, ਮੁੱਕ ਚੱਲੇ ਆ, ਕੁੜੀ ਦੇ ਰਹਿ ਗਏ ਆ। ਮੁਕਾਉਣੇ ਮੁਕਾ ਲਓ। ਆਹ ਵਿਚਾਰੀ ਫੁੱਲਝੜੀਆਂ ਚਲਾਈ ਜਾਂਦੀ ਹਜੇ। ਅੱਜ ਇਹਨਾਂ ਦਾ ਪਾਪਾ ਉਹਦੇ ਵਿਹਲਾ ਨਹੀਂ ਹੋਇਆ ਥੱਲੇ ਆ, ਉਹਦੇ ਪਸ਼ੂਆਂ ਵਾਲਾ ਆ। ਉਹਨੇ ਐਨ ਆਪਣੇ ਪਸ਼ੂਆਂ ਦਾ ਸਾਰਾ ਨਿਬੇੜ ਕੇ ਫੇਰ ਨਹਾ ਕੇ ਰੋਟੀ ਖਾਣੀ ਆ। ਜਦ ਨਿਆਣਿਆਂ ਨੇ ਆਪਣੇ ਪਟਾਕੇ ਪਟੂਕੇ, ਮੈਂ ਆਈ ਆ ਚਲਾ ਨਾਲ ਇਹਨਾਂ ਦੇ ਕੋਠੇ ਤੇ ਚੜਾ ਲਏ ਆ। ਤੇਰੀਆਂ ਮੈਂ ਕਹਿੰਦੀ ਐਤਕੀਂ ਫੁੱਲਝੜੀਆਂ ਆਉਣੀਆਂ, ਛੋਟੀ ਡੱਬੀ ਨਹੀਂ ਵਧੀਆ ਦਿੱਤੀ।
ਮਾਂ।
ਹਨਾ? ਗਰਮ ਹੀ ਆ ਹਰ ਲੈ। ਚਲੋ, ਚੱਲ ਗਏ ਕਿ ਹੁਣ ਚੱਲੀਏ ਥੱਲੇ?
ਆਖਰੀ ਬਚੀ, ਆਖਰੀ।
ਇਹ ਹਰਨੂਰ ਧਮਾਕੇ ਜਿਹੜਾ ਰਹਿਣ ਦੇ, ਉਦੋਂ ਕਣਕ ਦੀ ਵਾਰ ਨੂੰ ਫੇਰ ਲੋੜ ਪੈਣੀ।
ਉਹ ਰੱਖ ਲਏ ਮੈਂ।
ਰੱਖ ਲੈ ਦੋ ਪੈਕਟ, ਚੱਲ। ਅੱਛਾ, ਬੜਾ ਵੀ ਰੱਖ ਲਿਆ। ਚੱਲ ਕੋਈ ਨਹੀਂ ਫੇਰ, ਉਦੋਂ ਨੂੰ ਸੂਰ ਪੈਂਦੇ ਹੁੰਦੇ ਕਣਕ ਨੂੰ, ਜਾਨਵਰ ਵੀ। ਫੇਰ ਉਦੋਂ ਨੂੰ ਦੂਜਾ ਕਰਨਾ। ਇੱਥੇ ਕੇ ਚਲਾ ਲਾ ਹੁਣ ਪੁੱਤ, ਅਸੀਂ ਚੱਲੀਏ ਥੱਲੇ, ਹੁਣ ਬਹੁਤ ਟਾਈਮ ਹੋ ਗਿਆ।
ਮੰਮਾ, ਮੈਂ ਵੀ ਚਲਾਉਣਾ।
ਰੋਟੀ ਪਾਣੀ ਖਾਣਾ ਆ, ਫੇਰ ਸਵੇਰ ਨੂੰ ਸਕੂਲੇ ਵੀ ਜਾਣਾ, ਤਾਂ ਹੀ ਟਾਈਮ ਨਾਲ।
ਅਨਾਰ।
ਅਨਾਰ ਆ?
ਨਹੀਂ।
ਹਰਨੂਰ, ਉਹਦੇ ਗੱਭੇ ਨਹੀਂ ਦੂਜਾ ਕਰਨਾ। ਉਹਦੇ ਹਰਨੂਰ।
ਗਾਇਸ, ਅੱਜ ਲਈ ਬਸ ਇੰਨਾ। ਹੁਣ ਤੁਹਾਨੂੰ ਮਿਲੇਗਾ ਆਪਾਂ ਨੈਕਸਟ ਵਲੌਗ ਵਿੱਚ। ਸਾਰੇ ਜਣੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸਾਡੇ ਸਬਸਕ੍ਰਾਈਬਰ ਬਹੁਤ ਘੱਟ ਆ, ਪਲੀਜ਼ ਸਾਨੂੰ ਸਬਸਕ੍ਰਾਈਬ ਕਰ ਲਿਆ ਕਰੋ। ਬੱਚੇ ਮਿਹਨਤ ਕਰਦੇ ਆ, ਬੱਚੇ ਵਲੌਗ ਬਣਾਉਂਦੇ ਆ, ਪਲੀਜ਼ ਉਹਨਾਂ ਦਾ ਸਾਥ ਦਿਓ। ਜੇ ਵਲੌਗ ਵਧੀਆ ਲੱਗਦਾ ਹੁੰਦਾ ਤਾਂ ਐਂਡ ਤੱਕ ਦੇਖਿਆ ਕਰੋ, ਨਾਲੇ ਉਹਦੇ ਵਿੱਚ ਕਮੈਂਟ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਪਲੀਜ਼ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ, ਬੱਚਿਆਂ ਨੂੰ ਸਾਡੇ 1K ਕਰਾ ਦਿਓ। Please, please, please.
ਛੇਤੀ ਛੇਤੀ, ਬਾਏ।